ਚੱਲ ਕੋਈ ਨੀ, ਲੈ ਹੀ ਜਾਣੀ ਲੈ ਪਈਆਂ ਲੈਣ ਡਈਆਂ ਵਾ।
ਲੈ ਲੈਂਦੀਆਂ, ਸ਼ੁਕਰ ਆ ਮਹਾਰਾਜ ਦਾ।
ਹਾਂ, ਤਾਂ ਹੀ ਲੈਣ ਡਈਆਂ ਵਾ।
ਇਹ ਅੱਜ ਹੀ ਲੱਥਾ ਸੀਗਾ ਸਾਰਾ ਜਿਹੜਾ ਅੱਜ ਲਾਇਆ ਸੀਗਾ ਇਹਨਾਂ ਨੇ?
ਹਾਂਜੀ, ਅੱਜ ਹੀ ਸਵੇਰੇ ਡਾਕਟਰ ਸਾਹਿਬ ਰਾਊਂਡ ਤੇ ਆਏ ਸੀਗੇ। ਉਸ ਟਾਈਮ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਗਲੇ ਵਾਲੀ ਟਿਊਬ ਪਾਈ ਹੋਈ ਆ, ਸਾਹ ਜਿਹਦੇ ਨਾਲ ਆ ਰਿਹਾ ਸੀ, ਇਹਦਾ ਆਪਣਾ ਨੋਰਮਲ ਸਾਹ ਵਧੀਆ ਆਉਣ ਲੱਗ ਪਿਆ ਸੀਗਾ। ਤੇ ਫਿਰ ਹੁਣੇ ਥੋੜੇ 10 ਕੁ 15 ਮਿੰਟ ਹੋ ਗਏ ਉਤਾਰੀ ਨੂੰ, ਹੁਣ ਆਪਣੇ ਆਪ ਵਧੀਆ ਸਾਹ ਲੈ ਰਹੇ ਨੇ।
ਇਹ ਪੇਸ਼ੈਂਟ ਹੁਣ ਚਾਕਲੇਟ ਮੰਗਦਾ।
ਗੱਲ ਕਰੋ।
ਚਾਕਲੇਟ ਹੋਰ ਨਹੀਂ ਕੁਝ ਖਾਣਾ?
ਫਤਿਹ ਫਤਿਹ ਬੋਲੋ ਪਹਿਲਾਂ।
ਫਤਿਹ ਬੁਲਾਈਏ ਆਪਾਂ ਸਾਰਿਆਂ ਨੂੰ।
ਬੋਲੋ।
ਹਾਂਜੀ, ਬੁਲਾਓ।
ਹੱਥ
ਤਰਨਪ੍ਰੀਤ, ਫਤਿਹ ਬੁਲਾਈਏ ਦੋਨੋਂ ਹੱਥਾਂ ਨਾਲ।
ਹੱਥ ਜੋੜ ਕੇ, ਹੱਥ ਜੋੜ ਕੇ, ਹੱਥ ਜੋੜ ਕੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵਾਹਿਗੁਰੂ ਬੋਲੋ।
ਧੰਨ ਗੁਰੂ ਨਾਨਕ।
ਵਾਹਿਗੁਰੂ।
ਸੋ ਸਾਰਿਆਂ ਦੀਆਂ ਅਰਦਾਸਾਂ, ਗੁਰੂ ਸਾਹਿਬ ਦੀ ਮਿਹਰ ਦੇ ਨਾਲ ਅੱਜ ਬੱਚੀ ਬਹੁਤ ਵਧੀਆ। ਇਹ ਜਿਹੜੀ ਫੀਡ ਪਾਈਪ ਹੈ, ਇਹ ਵੀ ਲੱਥ ਜਾਊ ਇੱਕ ਅੱਧੇ ਦਿਨ ਤੱਕ ਤੇ ਛੁੱਟੀ ਮਿਲ ਜਾਣੀ। ਫਿਰ ਤਰਨਪ੍ਰੀਤ ਘਰ ਜਾਊਗੀ ਆਪਣੇ ਤੇ ਸਾਰਿਆਂ ਨੂੰ ਪਾਰਟੀ ਦੇਣੀ ਤਰਨਪ੍ਰੀਤ ਨੇ।
ਬੋਲੋ।
ਤਰਨਪ੍ਰੀਤ ਖੁਸ਼ ਹੋ ਰਹੀ ਆ ਜਦੋਂ ਆਪਾਂ ਘਰ ਦਾ ਨਾਲ ਇਹਨੇ 10 ਦਿਨ ਹੋ ਗਏ ਆ ਤੇ ਛੁੱਟੀ ਮਿਲ ਜਾਣੀ ਹੈ।
ਬੋਲ ਦੇਣੀ ਨਾ।
ਤੇ ਆਪ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਕਰਿਓ। ਜਿਹੜਾ ਬਿੱਲ ਉਹ ਕਾਫੀ ਬਣਿਆ ਇੱਥੇ। ਸਰਜੀਕਲ ਵਾਰਡ ਆ, ਡੇਲੀ ਦਾ ਡਾਕਟਰ ਖਰਚਾ, ਬਾਕੀ ਵੀ ਜਿਹੜੇ ਫੀਸਾਂ ਵਾ, ਸਟਾਫ ਦੇ ਵੀ ਸਾਰੇ ਖਰਚੇ ਤੇ ਮੈਡੀਸਨ ਜਿਹੜੀ ਆ ਉਹ ਗੁਰੂ ਪਿਆਰਿਆਂ ਨੇ, ਕੁਝ ਸੰਗਤਾਂ ਨੇ ਇਹ ਸੇਵਾ ਲਈ ਹੋਈ ਆ, ਮੈਡੀਸਨ ਜਿਹੜੀ ਉਹ ਲੈ ਕੇ ਦਿੰਦੇ ਪਏ ਨੇ। ਆਪਾਂ ਨੂੰ ਬੈੱਡ ਖਰਚੇ ਦੀ ਸੇਵਾ ਜੋ ਇੱਥੇ ਬਾਕੀ ਸਟਾਫ ਦੀ ਸੇਵਾ ਉਹ ਆਪਾਂ ਦੇਣੀ ਆ Sangat aid medical care foundation ਵੱਲੋਂ। ਤੇ ਵੱਧ ਤੋਂ ਵੱਧ ਸਹਿਯੋਗ ਕਰੋ। ਬੱਚੀ ਨੇ ਇੱਕ ਅੱਧੇ ਦਿਨ ਤੱਕ ਘਰੇ ਚੱਲ ਜਾਣਾ। ਮੈਂ ਸਾਰੀ ਆਪ ਜੀ ਨਾਲ ਵੀਡੀਓ ਸ਼ੇਅਰ ਕਰਾਂਗਾ ਕਿਉਂਕਿ ਇਸ ਤੋਂ ਬਾਅਦ ਵੀ ਸਾਨੂੰ ਜ਼ਰੂਰਤ ਪੈਣੀ ਹੈ, ਘਰ ਸੇਵਾ ਹੋਣੀ ਹੈ, ਜੇ ਥੋੜ੍ਹੇ ਦਿਨ ਮੈਡੀਸਨ ਵੀ ਚੱਲਣੀ ਹੈ। ਸੋ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ ਤੇ ਇਹ ਤੁਹਾਡੀਆਂ ਅਰਦਾਸਾਂ ਸਦਕਾ ਹੀ ਹੋਇਆ।
ਹਾਂ, ਜਿਸ ਦਿਨ ਇਹ ਆਏ ਸੀਗੇ, ਬੱਚਾ ਆਇਆ ਸੀ ਸਾਡੇ ਕੋਲ, ਤੇ ਬੱਚੇ ਨੂੰ ਜਦੋਂ ਅਸੀਂ ਬ੍ਰੇਨ ਅਟੈਕ ਦਾ ਸੁਣਿਆ ਸੀਗਾ, ਸਾਰੇ ਸਟਾਫ ਨੇ, ਮਤਲਬ ਸਾਰਿਆਂ ਦੇ ਅੱਖਾਂ ਵਿੱਚ ਹੰਝੂ ਆਉਂਦੇ ਪਏ ਸੀਗੇ ਕਿ ਇੰਨਾ, ਕਿਉਂਕਿ ਅਸੀਂ ਵੀ ਬੱਚਿਆਂ ਵਾਲੇ ਹਾਂ ਤੇ ਸਾਨੂੰ ਖੁਦ ਫੀਲਿੰਗ ਆ ਰਹੀ ਸੀ ਕਿ ਇੰਨੀ ਛੋਟੀ ਏਜ 'ਚ ਇੰਨਾ ਬੱਚੇ ਨੂੰ ਅਟੈਕ ਆਉਣਾ ਸਹੀ ਨਹੀਂ ਹੈਗਾ।
ਕੀਤੀ ਆ ਬੱਚੇ ਨੂੰ। ਹਾਂਜੀ ਹਾਂਜੀ। ਬੱਚਿਆਂ ਵਾਲੇ ਸੀ ਗੱਲ।
ਪਰ ਜਦੋਂ ਆਇਆ ਸਾਡੇ ਕੋਲ ਪੇਸ਼ੈਂਟ, ਸਾਰੇ ਸਟਾਫ ਨੇ ਇੰਨੀ ਅਰਦਾਸ ਕੀਤੀ। ਤੁਸੀਂ ਤਾਂ ਚਲੋ ਕਰਨੀ ਕਰਨੀ ਸੀ, ਤੁਹਾਡਾ ਬੱਚਾ ਸੀਗਾ, ਪਰ ਸਾਰੇ ਸਟਾਫ ਨੇ ਵੀ ਬਹੁਤ ਅਰਦਾਸਾਂ ਕੀਤੀਆਂ।
ਕਰਨੀ ਕਰਨੀ ਗੱਲ। ਹਾਂਜੀ ਹਾਂਜੀ। ਵਾਹਿਗੁਰੂ ਵਾਹਿਗੁਰੂ।
ਚਲੋ ਹੁਣ ਸਾਨੂੰ ਵੀ ਖੁਸ਼ੀ ਹੁੰਦੀ ਕਿ ਸਾਡੇ ਸਟਾਫ ਨੇ ਕੇਅਰ ਕੀਤੀ ਆ, ਡਾਕਟਰ ਸਾਹਿਬ ਨੇ ਆਪਰੇਸ਼ਨ ਕੀਤਾ, ਵਧੀਆ ਹੋ ਗਿਆ।
ਬੱਚਾ ਤੰਦਰੁਸਤ ਹੋ ਗਿਆ। ਅਬ ਵਧੀਆ ਹੋਇਆ। ਹਾਂਜੀ ਹਾਂਜੀ।
ਤੇ ਹੁਣ ਇਸ ਟਾਈਮ ਤੇ ਬੱਚੇ ਦੀ ਟਿਊਬ ਨਿਕਲ ਚੁੱਕੀ ਆ, ਬੱਚਾ ਵਧੀਆ ਗੱਲਾਂ ਕਰ ਰਿਹਾ ਵਾ, ਤੇ ਇਸ ਤੋਂ ਵੱਡੀ ਖੁਸ਼ੀ ਵਾਲੀ ਕੋਈ ਗੱਲ ਨਹੀਂ ਹੈਗੀ।
ਖੁਸ਼ੀ ਵਾਲੀ ਗੱਲ ਇਹ ਸੀ ਗੱਲ ਬਣਾ ਤੰਦਰੁਸਤ ਹੋ ਗਿਆ।
ਪਰਮਾਤਮਾ ਚਲੋ ਅੱਗੇ ਸਾਰਿਆਂ ਨੂੰ ਤੰਦਰੁਸਤੀ ਦੇਵੇ, ਕੋਈ ਅੱਗੇ ਕਿਸੇ ਦੇ ਬੱਚੇ ਨੂੰ ਇੱਦਾਂ ਕੋਈ ਮੁਸ਼ਕਲ ਆਵੇ ਨਾ, ਜੇ ਆਵੇ ਤੇ ਉਹ ਠੀਕ ਹੋਣ ਵਾਲੀ ਹੋਵੇ।
ਹਾਂਜੀ, ਤੰਦਰੁਸਤ ਹੋ ਗਿਆ। ਠੀਕ ਹੋਣਾ, ਮਹਾਰਾਜ ਕਿਰਪਾ ਕਰਨਗੇ ਨਾਨਕ ਸਾਹਿਬ ਮਹਾਰਾਜ।
ਬਣ ਗਏ ਨਾ ਬੀਬਾ ਬਾਊ।
ਚਾਕਲੇਟ ਦਿੱਤੀ ਸੀਗੀ ਫਿਰ ਲਿਆ ਕੇ?
ਹਾਂਜੀ, ਦਿੱਤੀ ਸੀ।
ਖਾਧੀ? ਇਕੱਲੇ ਖਾ ਗਏ ਨਾ?
ਦੱਸੋ।
ਪਾਪਾ ਲੈ ਕੇ ਆਏ ਚਾਕਲੇਟ? ਵੇਸਣ ਲਿਆਂਦਾ ਪਾਪਾ ਨੇ? ਨਹੀਂ, ਬਨਾਨਾ ਵੀ ਨਹੀਂ ਲੈ ਕੇ ਆਏ? ਚਲ ਕੋਈ ਨਹੀਂ, ਘਰੇ ਜਾ ਕੇ ਖਾਈ, ਠੀਕ ਆ?
ਇਹਨਾਂ ਨੂੰ ਘਰੇ ਜਾ ਕੇ ਬਿਠਾਓ ਜ਼ਿਆਦਾ, ਆ ਖੱਬੇ ਪਾਸੇ ਦੀ ਨਾ ਮਾਲਿਸ਼ ਜ਼ਿਆਦਾ ਕਰਨੀ ਤੁਸੀਂ, ਕਿਉਂਕਿ ਕਮਜ਼ੋਰੀ ਹੈ, ਇਹ ਕਮਜ਼ੋਰੀ ਠੀਕ ਹੋ ਜਾਂਦੀ ਹੈ ਟਾਈਮ ਪਾ ਕੇ।
ਹਾਂਜੀ ਹਾਂਜੀ। ਹਾਂਜੀ।
ਇਹਨਾਂ ਦੀ ਤੁਸੀਂ ਚੰਗੀ ਤਰ੍ਹਾਂ ਮਾਲਿਸ਼ ਕਰਕੇ ਇਹਨਾਂ ਨੂੰ ਘਰੇ ਜਾ ਕੇ ਇਸ਼ਨਾਨ ਕਰਵਾਓ। ਡੇਲੀ 2 ਜਾਂ 3 ਵਾਰੀ ਮਾਲਿਸ਼ ਕਰਨੀ ਤੁਸੀਂ, ਠੀਕ ਹੈ?
ਹਾਂਜੀ।
ਤੇ ਬਾਕੀ ਤੁਸੀਂ ਐਕਸਰਸਾਈਜ਼ ਜ਼ਰੂਰ ਕਰਵਾਉਣੀ ਇਹਨਾਂ ਦੀ ਬਾਂਹ ਦੀ। ਇੱਥੇ ਵੀ ਕਰਵਾਉਂਦੇ ਨਾ?
ਹਾਂਜੀ।
ਮੁੱਠੀ ਬੰਦ ਕਰੋ, ਖੋਲੋ 10 ਵਾਰੀ, ਬਾਹਾਂ ਉੱਪਰ ਨੀਚੇ ਇੱਦਾਂ ਦਾ ਕਰਨੀਆਂ, ਲੱਤਾਂ ਦੀ ਵੀ ਸੇਮ ਹੀ।
ਅੱਛਾ ਅੱਛਾ।
ਤਰਨਪ੍ਰੀਤ ਨਾਲ ਬਹੁਤ ਪਿਆਰ ਆ ਸਾਰੇ ਸਟਾਫ ਦਾ, ਬਹੁਤ ਜ਼ਿਆਦਾ। ਤਰਨ ਦੱਸੋ, ਤੰਗ ਤੇ ਨਹੀਂ ਕੀਤਾ ਸਿਸਟਰਾਂ ਨੇ?
ਹਾਂਜੀ। ਨਹੀਂ, ਮੈਂ ਬਹੁਤ ਕੀਤਾ ਸਾਰੇ।
ਨਹੀਂ, ਤੁਸੀਂ ਨਹੀਂ ਕੀਤਾ, ਤੁਸੀਂ ਤੇ ਪੇਸ਼ੈਂਟ ਸੀਗੇ।
ਨਾ, ਆਪਾਂ ਥੋੜੀ ਤੰਗ ਕੀਤਾ ਆਪਣੇ ਤੇ। ਕੀ ਇਹ ਕਹਿੰਦੇ ਸੀ ਘਰ ਚੱਲੀਏ, ਨਾਲ ਸਟਾਫ ਨੂੰ ਖੜਨਾ।
ਹਾਂ, ਦੱਸੋ।
ਤਰਨਪ੍ਰੀਤ ਨਾਲ ਖੜਨਾ।
ਹਾਂਜੀ।
ਹਾਂਜੀ।
ਮੈਨੂੰ ਕਹਿ ਰਹੇ ਸੀਗੇ ਵੀ ਤੁਸੀਂ ਨਾਲ ਚੱਲੋ ਮੇਰੇ ਘਰ। ਹਾਂਜੀ।
ਚਲੋ, ਇਹ ਵੀ ਪਿਆਰ ਹੁੰਦਾ।
ਹਾਂਜੀ।
ਨਹੀਂ ਤੇ ਮਰੀਜ਼ ਕਹਿੰਦਾ ਵੀ ਛੇਤੀ ਛੇਤੀ ਇੱਥੋਂ ਛੁਟਕਾਰਾ ਹੋ ਜੇ, ਬਸ ਘਰੇ ਚੱਲੀਏ।
ਛੇਤੀ ਇਹਦਾ ਛੁਟਕਾਰਾ ਮਿਲੇ। ਨਹੀਂ, ਇਹਦੇ ਨਾਲ ਬਹੁਤ ਪਿਆਰ ਆ ਸਾਰਿਆਂ ਦਾ।
ਹਾਂ
ਠੀਕ ਹੈ ਤਰਨ, ਹੁਣ ਠੀਕ ਠਾਕ ਰਹਿਣਾ
ਹਾਂਜੀ।
ਆ, ਜਦੋਂ ਜਦੋਂ
ਘਰੇ ਜਾ ਕੇ।
ਹਾਂਜੀ।
ਅਖੰਡ ਪਾਠ ਸਾਹਿਬ ਦਾ ਭੋਗ ਪਾਉਣਾ, ਉਦੋਂ ਬੁਲਾਉਣਾ ਸਾਰਿਆਂ ਨੂੰ, ਹਨਾ?
ਹਾਂਜੀ।
ਸਾਰੇ
ਆਪਾਂ ਸਾਰਿਆਂ ਨੂੰ ਬੁਲਾਵਾਂਗੇ ਉਦੋਂ, ਹਨਾ?
ਹਾਂਜੀ।
ਸਾਰਿਆਂ ਨੂੰ ਫਤਿਹ ਬੁਲਾ ਦਿਓ ਇੱਕ ਵਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ
ਨਹੀਂ, ਹੱਥ ਨਹੀਂ ਕੱਢੇ ਅੱਜ।
ਹੱਥ ਜੋੜ ਕੇ, ਦੋਵੇਂ ਹੱਥ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਹੱਥ ਨਹੀਂ ਕੱਢੇ।
ਦੋਵੇਂ ਹੱਥ ਜੋੜ ਕੇ, ਆਵੇ ਆਵੇ ਆਵੇ, ਦੋਵੇਂ ਜੋੜ, ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਨਾਲ ਖਾਣੀ।
ਇੰਨੀ ਤੇਜ਼।
ਆ ਤੇ ਸੂਈ ਕਢਵਾ ਦਿੰਨੀ ਆ ਨਾ ਤੁਸੀਂ, ਆਹ ਕਢਵਾ ਰੱਖ ਦੇ।
ਹਾਂਜੀ। ਤੇ ਮੇਰੀ ਗੱਲ ਸੁਣ ਦੀਦੀ, ਉਹ ਕਹਿੰਦੇ ਵੀ ਇਹ ਦਵਾਈਆਂ ਚੇਂਜ ਹੋਣੀਆਂ ਵਾ, ਹਨਾ?
ਟਾਟਾ।
ਜਿਹੜੀ ਸੇਵਾ ਮਹਾਰਾਜ ਨੇ ਆਪਣੀ ਝੋਲੀ 'ਚ ਪਾਈ ਸੀ ਸੰਗਤਾਂ ਦੇ, ਬੜੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ। ਇਹ ਬੇਟੀ ਤਰਨਪ੍ਰੀਤ ਕੌਰ ਅੱਜ ਆਪਣੇ ਘਰ ਜਾ ਰਹੀ ਆ, ਛੁੱਟੀ ਮਿਲ ਗਈ ਹੋਈ ਆ। ਡਾਕਟਰ ਸਾਹਿਬ ਰੂਟੀਨ ਚੈੱਕ ਤੇ ਆਏ ਨੇ, ਇੱਥੇ ਸਰਜੀਕਲ ਵਾਰਡ 'ਚ ਖੜ੍ਹੇ ਹਾਂ ਆਪਾਂ ਤੇ ਬੜੀ ਖੁਸ਼ੀ ਵਾਲੀ ਗੱਲ, ਅੱਜ ਬੱਚੀ ਬਿਲਕੁਲ ਠੀਕ ਹੋ ਗਈ ਆ। ਸੋ ਡਾਕਟਰ ਸਾਹਿਬ, ਜਾਣਕਾਰੀ ਦੇ ਦਿਓ ਕਿਸ ਤਰ੍ਹਾਂ ਅੱਗੇ ਰਹਿਣਾ ਸਮਾਂ ਬੱਚੇ ਦਾ, ਕਿਉਂਕਿ ਅਜੇ ਇੱਕ ਓਪਰੇਟ ਹੋਰ ਹੋਣਾ ਇਹਦਾ ਤੇ ਅਜੇ ਪਹਿਲੇ ਚੋਂ ਥੋੜ੍ਹੀ ਉੱਭਰੀ ਆ।
ਹਾਂ, ਹਜੇ ਇੱਕ ਸਰਜਰੀ ਹੋਰ ਹੋਏਗੀ। ਉਹ ਜਿਹੜੀ ਆਪਾਂ ਹੱਡੀ ਨਿਕਾਲੀ ਹੈ ਨਾ ਸਿਰ ਵਿੱਚੋਂ, ਹਜੇ ਉਹ 2 ਕੁ ਮਹੀਨੇ, 3 ਮਹੀਨੇ ਠਹਿਰ ਕੇ ਜਦੋਂ ਇਹਦੀ ਹੋਸ਼ ਪੂਰੀ ਠੀਕ ਹੋ ਜਾਏਗੀ, ਫਿਰ ਉਹ ਸਰਜਰੀ ਦੁਬਾਰਾ ਕਰਾਂਗੇ, ਕਿਉਂਕਿ ਹਜੇ ਪਹਿਲੇ ਆਪਰੇਸ਼ਨ ਤੋਂ ਬਾਅਦ ਵੀ ਹਜੇ ਦਿਮਾਗ 'ਚ ਥੋੜ੍ਹੀ ਸੋਜਿਸ਼ ਹੈਗੀ ਹੈ।
ਅੱਛਾ ਜੀ।
ਤਾਂ ਉਹ ਸੋਜਿਸ਼ ਜਦੋਂ ਆਪਣੇ ਆਪ ਸਮੇਂ ਨਾਲ ਦਵਾਈਆਂ ਨਾਲ ਘੱਟ ਜਾਏਗੀ, ਤਾਂ ਫਿਰ ਹੱਡੀ ਦੁਬਾਰਾ ਲਗਾਵਾਂਗੇ ਆਪਾਂ।
3 ਮਹੀਨੇ ਦਾ ਸਮਾਂ ਹੈ, ਚਲੋ
3 ਤੋਂ 4 ਮਹੀਨੇ ਲੱਗ ਜਾਂਦੇ ਹੁੰਦੇ ਉਹਦੇ ਵਿੱਚ। ਦਵਾਈ ਚੱਲੇਗੀ ਹਜੇ, ਡਾਈਟ ਚੱਲਣੀ ਹੈ ਹਜੇ, ਫਿਜ਼ੀਓਥੈਰੇਪੀ ਹੋਣੀ ਹੈ ਹਜੇ, ਸਾਰੀ ਕੇਅਰ ਤਾਂ ਹਜੇ ਚੱਲਣੀ ਹੈਗੀ ਹੈ ਨਾ।
ਕਲੀਅਰ ਹੋ ਗਈ। ਰੂਟੀਨ ਚੈੱਕਅਪ ਹੁੰਦਾ ਰਹੂ ਸਮੇਂ ਸਮੇਂ ਤੇ।
ਕੇਅਰ ਹੋਏਗੀ ਹਜੇ। ਰੂਟੀਨ ਚੈੱਕਅਪ ਹਰ 15 ਦਿਨ ਹੀ ਮੈਨੂੰ ਦਿਖਾਉਣ ਲਈ ਆਉਣਾ ਹੀ ਆਉਣਾ ਹਜੇ।
ਹੈ ਨਾ।
ਸੋ ਗੁਰੂ ਪਿਆਰਿਓ, ਛੁੱਟੀ ਤੋਂ ਬਾਅਦ ਅੱਜ ਘਰ ਚਲੇ ਜਾਊਗੀ ਤਰਨਪ੍ਰੀਤ। ਇਸ ਤੋਂ ਬਾਅਦ ਅੱਗੇ ਕੇਅਰ ਇਹਨੂੰ ਬਹੁਤ ਜ਼ਰੂਰੀ ਹੈ ਜੇ। ਤੇ ਬੱਚੀ ਖੁਸ਼ ਵੀ ਹੋ ਰਹੀ ਹੈ, ਬੜੀ ਖੁਸ਼ੀ ਹੁੰਦੀ ਹੈ। ਬੜਾ ਸਮਾਂ ਜਿਹੜਾ 10 ਦਿਨ ਜਿਹੜਾ ਇਸ ਬੱਚੀ ਵਾਸਤੇ। ਵੇਖੋ ਰੱਬ ਦੀ ਕੁਦਰਤ ਵੀ ਕਿਸ ਤਰ੍ਹਾਂ ਮਹਾਰਾਜ ਨੇ ਆਪਾਂ ਨੂੰ ਸੇਫ ਕੀਤਾ ਹੋਇਆ। ਕਈ ਵਾਰੀ ਬੜੀ ਹੈਰਾਨੀ ਹੁੰਦੀ ਆ ਰੱਬ ਦੀ ਇਸ ਖੇਡ ਨੂੰ ਦੇਖ ਕੇ ਕਿ ਮਹਾਰਾਜ ਨੇ ਸਾਨੂੰ ਕਿਸ ਤਰ੍ਹਾਂ ਹਰੇਕ ਚੀਜ਼ ਨੂੰ ਸੇਫ ਰੱਖਿਆ ਹੋਇਆ। ਇਹ ਜਿਹੜੀ ਸਾਰੀ ਸਾਡੀ ਉੱਪਰਲੀ ਬਾਡੀ ਆ, ਸਖਤ ਜਿਹੜੀ ਆ ਹੱਡੀ ਦੀ ਹੁੰਦੀ ਆ, ਤੇ ਉਹਦੇ ਵਿੱਚ ਇਹ ਸਾਰਾ ਦਿਮਾਗ ਜਿਹੜਾ ਸੇਫ ਆ। ਤੇ ਬੱਚੀ ਦੇ ਜਿਹੜਾ ਗਲ ਵਿੱਚ ਛੇਕ ਬਣਾਇਆ ਸੀਗਾ ਵੀ ਇਹਦੀ ਸੇਫਟੀ ਵਾਸਤੇ, ਕਿਉਂਕਿ ਜਦੋਂ ਬੰਦਾ ਬਿਮਾਰ ਹੁੰਦਾ ਤੇ ਪਾਚਨ ਸ਼ਕਤੀ ਘੱਟ ਜਾਂਦੀ ਹੈ, ਰੇਸ਼ਾ ਬਣਦਾ, ਉਹਦੇ ਨਾਲ ਸਰੀਰ ਖਰਾਬ ਹੋ ਜਾਂਦਾ। ਸੇਫਟੀ ਵਾਸਤੇ ਇਹ ਚੀਜ਼ ਰਾਹ ਬਣਾਇਆ ਜਾਂਦਾ। ਤੇ ਸਵੇਰੇ ਸਵੇਰੇ ਗੁਰੂ ਘਰੋਂ ਆਵਾਜ਼ ਆਉਂਦੀ ਪਈ ਸੀਗੀ, ਆਨੰਦ ਸਾਹਿਬ ਦੇ ਗੁਰਬਾਣੀ ਦਾ ਪਾਠ ਹੁੰਦਾ ਪਿਆ ਸੀਗਾ। ਅੰਤਲੀਆਂ ਪੰਕਤੀਆਂ ਵਿੱਚ ਮਹਾਰਾਜ ਦੀ ਗੁਰਬਾਣੀ ਸੁਣ ਕੇ ਬੜੀ ਮਿੱਠੀ ਆਵਾਜ਼ ਵਿੱਚ ਬਾਬਾ ਜੀ ਪਾਠ ਕਰਦੇ ਪਏ ਸੀਗੇ ਕਿ ਗੁਫਾ ਅੰਦਰ ਰੱਖ ਕੇ ਵਾਜਾ ਪਾਉਣ ਵਜਾਇਆ, ਵਜਾਇਆ ਵਾਜਾ ਪਾਉਣ ਨੌ ਦੁਆਰੇ ਪ੍ਰਗਟ ਕੀਏ। ਤੇ ਬੱਚੀ ਜਦੋਂ ਸਵੇਰੇ ਖੰਘਦੀ ਪਈ ਸੀਗੀ ਤੇ ਇਹਨਾਂ ਦੇ ਮਾਤਾ ਜੀ ਕਹਿੰਦੇ ਪਏ ਜੀ ਗੱਲ ਨਹੀਂ ਕਰ ਸਕਦੇ ਕਿਉਂਕਿ ਹਵਾ ਜਿਹੜੀ ਆ ਗਲੇ ਥਾਣੀ ਪਾਸ ਹੁੰਦੀ ਪਈ ਆ। ਇਹ ਸਰੀਰ ਰੂਪੀ ਵਾਜਾ ਜਿਹੜਾ ਮਹਾਰਾਜ ਨੇ ਵਜਾਇਆ ਹੋਇਆ, ਵੇਖੋ ਜਦੋਂ ਉੱਪਰੋਂ ਰਸਤਾ ਖੁੱਲ੍ਹ ਗਿਆ ਥੋੜ੍ਹਾ ਜਿਹਾ, ਹਵਾ ਗਲ ਵਿੱਚੋਂ ਪਾਸ ਹੁੰਦੀ ਪਈ ਤੇ ਗੱਲ ਨਹੀਂ ਕਰ ਸਕਦੀ ਤਰਨਪ੍ਰੀਤ। ਤੇ ਜਦੋਂ ਇਹ ਠੀਕ ਹੋ ਜਾਊ ਤੇ ਗੱਲਾਂ ਵੀ ਕਰੂ। ਤੇ ਮਹਾਰਾਜ ਦੀ ਕਿਰਪਾ, ਸਹਿਜ ਪਾਠ ਰੱਖਿਆ ਹੋਇਆ ਤਰਨਪ੍ਰੀਤ ਨੇ, ਜਿਹਦੇ ਵਿੱਚ ਲਾਵਾਂ ਦੇ ਪਾਠ ਦੇ ਉੱਤੇ ਬੱਚੀ ਨੇ ਬਾਣੀ ਜਿਹੜੀ ਉੱਪੜ ਗਈ ਹੋਈ ਆ।
ਹਾਂ, ਬਾਣੀ ਪੜ ਗਈ ਹੈ। 773 ਤੱਕ।
773 ਅੰਗ ਜਿਹੜੇ ਬੱਚੀ ਨੇ ਸੇਵਾ ਕਰ ਲਈ ਹੋਈ ਮਹਾਰਾਜ ਦੀ। ਤੇ ਬਾਕੀ ਵੀ ਮਹਾਰਾਜ ਕਿਰਪਾ ਕਰਨਗੇ, ਤਰਨਪ੍ਰੀਤ ਠੀਕ ਹੋ ਗਈ। ਜਦੋਂ ਗਲਾ ਠੀਕ ਹੋ ਜੂ, ਆਵਾਜ਼ ਇਹਦੀ ਚੱਲ ਪੈਣੀ ਆ। ਹੁਣ ਗੱਲਾਂ ਕਰਦੀ ਪਈ ਜੇ ਥੋੜ੍ਹੀ। ਤਰਨਪ੍ਰੀਤ ਕੋ ਫਤਿਹ ਬੁਲਾਓ ਸੰਗਤ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੁਰੂ ਸਾਹਿਬ ਦੀ ਕਿਰਪਾ ਹੋ ਗਈ ਆ। ਜਿਹੜਾ ਛੇਕ ਹੁੰਦਾ ਡਾਕਟਰ ਸਾਹਿਬ, ਕਿੰਨਾ ਕੁ ਟਾਈਮ ਪੀਰੀਅਡ ਲੱਗਦਾ ਜਿਹੜਾ ਗਲੇ ਦਾ ਛੇਕ ਬੰਦ?
ਇੱਕ ਹਫ਼ਤੇ 'ਚ ਬੰਦ ਹੋ ਜਾਏਗਾ।
ਇੱਕ ਹਫ਼ਤੇ 'ਚ ਹੋ ਜਾਂਦਾ ਬੰਦ।
ਇੱਕ ਹਫ਼ਤੇ 'ਚ ਬੰਦ ਹੋ ਜਾਏਗਾ।
ਸੋ ਮਹਾਂਪੁਰਖ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਤਰਨਤਾਰਨ ਸਾਹਿਬ ਵਾਲੇ, ਉਹਨਾਂ ਦੇ ਵੱਲੋਂ ਬਾਬਾ ਅਵਤਾਰ ਸਿੰਘ ਜੀ ਹੋਰੀ ਇੱਥੇ ਪਹੁੰਚੇ ਨੇ। ਬੜਾ ਸਹਿਯੋਗ ਜਿਹੜਾ ਇਸ ਪਰਿਵਾਰ ਨੂੰ ਸਾਰੇ ਨੂੰ ਦਿੱਤਾ, ਸਭ ਜਿੰਨਾ ਕਿਸੇ ਕੋ ਹੋ ਸਕਦਾ, ਪਰ ਸਭ ਤੋਂ ਵੱਡਾ ਸਹਿਯੋਗ ਇਸ ਟਰਸਟ ਦਾ ਇੱਥੇ ਰਿਹਾ। ਤੇ ਇਹਨਾਂ ਨੂੰ ਜਦੋਂ ਦਾਖਲ ਕੀਤਾ ਗਿਆ ਤੇ ਸਾਨੂੰ ਪਰਿਵਾਰ ਨੇ ਦੱਸਿਆ ਕਿ ਬਾਬਾ ਜੀ ਨੇ ਇੱਕ ਵੀ ਪੈਸਾ ਜਿਹੜਾ ਇੱਥੇ ਨਹੀਂ ਜਮ੍ਹਾਂ ਕਰਾਇਆ, ਨਹੀਂ ਤੇ ਐਡਵਾਂਸ ਜਮ੍ਹਾਂ ਕਰਾਉਣੇ ਪੈਂਦੇ ਆ। ਸੋ ਅਸੀਂ ਬਾਬਾ ਜੀ ਨੂੰ ਵੀ ਕਵਾਂਗੇ ਥੋੜ੍ਹਾ ਪਿਆਰ ਸੰਗਤ ਨਾਲ ਸਾਂਝਾ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਗੁਰਸਿੱਖ ਪਰਿਵਾਰ ਦੀ ਬੱਚੀ ਹੈ ਜੀ, ਜੋ ਸ਼੍ਰੀ ਅਖੰਡ ਪਾਠ ਸਾਹਿਬ ਸਹਿਜ ਪਾਠ ਘਰ ਦੇ ਵਿੱਚ ਅਕਸਰ ਕਰਦੀ ਰਹਿੰਦੀ ਗੁਰਦੁਆਰਾ ਸਾਹਿਬ 'ਚ। ਸੋ ਇਹਨਾਂ ਦਾ ਸਾਥ ਦੇਣਾ ਬਣਦਾ ਸੀ, ਜੋ ਸੰਸਥਾ ਨੇ ਬੜੇ ਸਤਿਕਾਰ ਨਾਲ ਇਹਨਾਂ ਦਾ ਜਿਹੜਾ ਸਹਿਯੋਗ ਦਿੱਤਾ, ਜਿਸ ਦੇ ਵਿੱਚ Sangat Aid ਨੇ ਵੀ ਬਹੁਤ ਵੱਡਾ ਉਪਰਾਲਾ ਕੀਤਾ ਅਤੇ ਅਸੀਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਆਪਾਂ ਸਾਰੇ ਰਲ ਕੇ ਜਿੰਨਾ ਵੀ ਹੋ ਸਕਦਾ ਬਾਕੀ ਦਾ ਰਹਿੰਦਾ ਕਾਰਜ ਵੀ ਇਸ ਪਰਿਵਾਰ ਦਾ ਆਪਾਂ ਕਰਨਾ। ਤੇ ਬਾਬਾ ਜੀ ਵੀ ਇੱਥੇ ਪਹੁੰਚੇ ਨੇ, ਨਿਹੰਗ ਸਿੰਘ ਫੌਜਾਂ। ਬੜਾ ਪਿਆਰ ਜਦੋਂ ਪਹਿਲੇ ਦਿਨ ਸਾਨੂੰ ਮਿਲੇ ਸੀਗੇ ਨਾ, ਗੋਇੰਦਵਾਲ, ਸ੍ਰੀ ਗੋਇੰਦਵਾਲ ਸਾਹਿਬ ਤੋਂ ਆਏ ਸੀਗੇ ਬਾਬਾ ਜੀ ਉੱਦਣ, ਤੇ ਉਤਰਦਿਆਂ ਗੱਡੀ 'ਚੋਂ ਇਹਨਾਂ ਦੇ ਬਚਨ ਕਹੇ ਨਾ, ਉਹ ਇੱਕਦਮ ਜਿੱਦਾਂ ਕੋਈ ਬੰਨ੍ਹ ਕੇ ਖਿਲਾਰ ਲੈਂਦੇ ਨਾ, ਇੱਦਾਂ ਹੀ ਇਹਨਾਂ ਨੇ ਖਿਲਾਰ ਲਿਆ ਸਾਨੂੰ ਵੀ। ਤੇ ਬੜਾ ਉੱਦਣ ਦਾ ਜਿਹੜਾ ਇੱਕ ਪਿਆਰ ਜਿਹੜਾ ਇਹਨਾਂ ਨਾਲ ਸਾਂਝਾ ਹੋਇਆ। ਸੋ ਬਾਬਾ ਜੀ ਵੀ ਦੋ ਬਚਨ ਜ਼ਰੂਰ ਸੰਗਤ ਨਾਲ ਸਾਂਝ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਕਿਰਪਾ ਜੀ, ਕਿਰਪਾ ਤਾਂ ਸਾਰੀ ਗੁਰੂ ਨਾਨਕ ਸਾਹਿਬ ਦੀ ਆ, ਪਰ ਜਿਵੇਂ ਮਹਾਂਪੁਰਖਾਂ ਨੇ ਬਾਬਾ ਜੀ ਬਾਬਾ ਜਗਤਾਰ ਸਿੰਘ ਜੀ ਸ੍ਰੀ Tarn Taran ਸਾਹਿਬ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਜੋ ਹਸਪਤਾਲ ਬਣਾਇਆ ਹੈ, ਹਰ ਇੱਕ ਦੀ ਬੜੀ ਮਦਦ ਹੋ ਜਾਂਦੀ ਏ, ਸਾਡੀ ਬਹੁਤ ਮਦਦ ਹੋਈ ਏ। ਔਰ ਆਪ ਜੀ ਸੰਗਤਾਂ ਨੇ, Sangat Aid ਵਾਲਿਆਂ ਨੇ ਹੋਰ ਵੀ ਬੜਾ ਸਾਥ ਦਿੱਤਾ। ਸਾਰੀ ਸੰਗਤ ਦਾ, ਮਹਾਂਪੁਰਖਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਤੇ Sangat Aid ਵੱਲੋਂ ਆਪਾਂ ਬਾਕੀ ਦਾ ਬਿੱਲ ਜਿਹੜਾ ਸੀਗਾ ਨਾ ਬੱਚੀ ਦਾ, ਕੋਈ 1.25 ਲੱਖ ਦੇ ਕਰੀਬ ਆ, ਤੇ ਆਸ ਕਰਦੇ ਹਾਂ ਕਿ ਤੁਸੀਂ ਜ਼ਰੂਰ ਸਾਥ ਦਿਓਗੇ ਤੇ ਇਹ ਬਿੱਲ ਜਿਹੜਾ ਭੁਗਤਾਨ ਹੋ ਜਾਊਗਾ। ਅੱਜ ਛੁੱਟੀ ਮਿਲਦੀ ਪਈ ਆ, ਪਹਿਲਾ ਆਪਰੇਟ ਹੋਇਆ, ਉਸ ਤੋਂ ਬਾਅਦ 3 ਮਹੀਨੇ ਬਾਅਦ ਫਿਰ ਇੱਕ ਆਪਰੇਟ ਹੋਣਾ। ਸੋ ਇੱਥੇ ਹੁਣ ਆਪਾਂ ਇਜਾਜ਼ਤ ਲਵਾਂਗੇ ਹਸਪਤਾਲ ਦੇ ਕੋਲੋਂ, ਸਾਰਿਆਂ ਕੋਲੋਂ, ਤੇ ਸਾਰੇ ਸਟਾਫ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਸਟਾਫ ਨੇ ਬਹੁਤ ਸਾਥ ਦਿੱਤਾ, ਬੜੀ ਸੋਹਣੀ ਕੇਅਰ ਕੀਤੀ ਸਟਾਫ ਸਾਰੇ ਨੇ, ਦਿਨ ਰਾਤ ਇੱਕ ਕੀਤਾ। ਤੇ ਅਸੀਂ ਸਾਰੇ ਸਟਾਫ ਦਾ ਵੀ ਧੰਨਵਾਦ ਕਰਦੇ ਹਾਂ ਤੇ ਸਭ ਤੋਂ ਵੱਧ ਗੁਰੂ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਇਹ ਸਾਰਾ ਸੰਯੋਗ ਬਣਾਇਆ, ਜਿਨ੍ਹਾਂ ਦੇ ਕਰਕੇ ਇਹ ਸਾਰਾ ਕਾਰਜ ਜਿਹੜਾ ਨੇਪਰੇ ਚੜ੍ਹ ਸਕਿਆ।
ਹਾਂ, ਸ਼ੇਰ ਆ ਗਿਆ, ਗੁਰੂ ਨਾਨਕ ਦਾ ਸ਼ੇਰ ਆ ਗਿਆ।
ਜੀ ਵੀ ਤਾਂ ਹੀ
ਹਾਂਜੀ, ਮਹਾਰਾਜ ਨੇ ਬਚਾ ਲਿਆ, ਚਲੋ ਸ਼ੁਕਰ ਹੈ ਸੰਗਤ ਦੀਆਂ ਅਰਦਾਸਾਂ ਜੇ।
ਮਹਾਰਾਜ ਸਹਾਈ ਹੋਏ ਆ ਜੀ। ਹਾਂਜੀ ਹਾਂਜੀ, ਬੜੀ ਕਿਰਪਾ ਜੀ ਮਾਲਕ ਦੀ।
ਗੁਰੂ ਨੇ ਬਹੁਤ ਕਿਰਪਾ ਕੀਤੀ ਹੈ। ਹਾਂ,
ਬੜੀ ਸੰਗਤ ਨੇ ਦੇਖਿਆ, ਬੜੀ ਮਦਦ ਕੀਤੀ ਇਸ ਬੱਚੇ ਦੀ।
ਬੜੀ ਇਹਦੇ ਮਾਂ ਪਿਓ ਵੀ ਇਹਦਾ ਬੜੀ ਸੇਵਾ ਕਰਦੇ।
ਨਹੀਂ, ਇਹ ਗੁਰੂ ਨਾਨਕ ਸਾਹਿਬ ਦਾ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਇਹ ਬੜੀ ਲਗਨ ਨਾਲ ਸੇਵਾ ਕੁੜੀਆਂ ਨੇ ਕਰਦੀ ਆ। ਦਾਦੀ ਦਾ ਪਿਆਰ ਵੱਖਰਾ, ਉਹ ਦਾਦੀ ਦਾ ਪਿਆਰ ਵੱਖਰਾ ਹੁੰਦਾ ਹੈ।
ਆਤੇ ਬੜੀ ਕਿਰਪਾ ਕਰਤੀ ਗੁਰੂ ਸਾਹਿਬ ਨੇ, ਗੁਰੂ ਸਾਹਿਬ ਨੇ।
ਗੁਰੂ ਸਾਹਿਬ, ਗੁਰੂ ਸਾਹਿਬ ਇਹਦੇ ਦਰ ਤੋਂ ਹੀ ਲਏ, ਇਹਨੇ ਕਿਰਪਾ ਕੀਤੀ।
ਇੱਕ ਮਿੰਟ, ਇੱਕ ਮਿੰਟ ਭੈਣ ਜੀ, ਵਧਾਈਆਂ ਹੋਣ ਤੁਹਾਨੂੰ।
ਫਤਿਹ ਬੁਲਾ, ਫਤਿਹ, ਫਤਿਹ ਬੁਲਾ ਬੋਲੇ।
ਵਧਾਈ ਹੋਵੇ। ਸੋਹਣਾ ਕਾਕਾ ਹੈ। ਮਹਾਰਾਜ ਨੇ ਬੜੀ ਕਿਰਪਾ ਕੀਤੀ ਤੇਰੇ ਤੇ। ਹਾਂ।
ਆ ਜਾ ਭੱਜ ਕੇ ਜੋ ਚੋਂ ਮਾੜਾ ਘੋ ਕੇ ਜੋਦਾ ਕਿਉਂ ਲਾ ਦੇ ਪਤਾ ਤਾਂ ਲਾ ਇੱਥੇ।
ਹੂੰ, ਆਹੋ, ਜੋਤ ਦਾ ਘਿਓ ਲਾਓ। ਹਾਂ, ਇਹਦੇ ਪਾਪਾ ਲਿਆਉਂਦੇ ਹੁੰਦੇ ਸੀ ਨਾ ਗੁਰੂ ਮਹਾਰਾਜ ਦੀ ਬੀੜ ਉੱਤੋਂ।
ਸਵੇਰ ਦੀ ਅੰਮ੍ਰਿਤ ਵੇਲੇ ਦੀ ਸੇਵਾ ਇਹਨਾਂ ਦੀ।
ਅੰਮ੍ਰਿਤ ਵੇਲੇ ਦੀ ਸੇਵਾ ਇਹੀ ਕਰਦੇ ਤੇ ਹੁਕਮਨਾਮਾ ਫਿਰ ਲੈਂਦਾ ਹੈ। ਤੇ ਵਾਹਿਗੁਰੂ ਨੇ ਕਿਰਪਾ ਕੀਤੀ ਜਿੰਨਾ ਕਸ਼ਟ ਆਇਆ ਇਹਨੂੰ। ਹਾਂ, ਚਲੋ ਮਹਾਰਾਜ ਨੇ ਸਭ ਦੇ ਝੋਲੀ ਖੈਰ ਪਾਵੇ ਪ੍ਰਮਾਤਮਾ। ਹਾਂਜੀ।
ਬੱਚੀ ਨੇ ਘਰੇ ਵੀ ਮਹਾਰਾਜ ਸਾਹਿਬ ਦੇ ਆਸਣ ਲਾਏ ਹੋਏ ਆ, ਪ੍ਰਕਾਸ਼ ਹੈਗਾ ਘਰੇ।
ਹਾਂਜੀ, ਇਹ ਹਾਂਜੀ, ਸਹਿਜ ਪਾਠ ਕਰਦੀ ਹੁੰਦੀ ਹੈ।
ਗੁਰੂ ਸਾਹਿਬ ਦੀ ਕਿਰਪਾ ਵਾ, ਜੁੜਿਆ ਹੋਇਆ ਪਰਿਵਾਰ ਆ ਇਹ।
ਹਾਂਜੀ ਹਾਂਜੀ, ਜੁੜਿਆ ਹੋਇਆ ਪਰਿਵਾਰ ਹੈ। ਇਹਦੇ ਮੰਮਾ ਵੀ ਬਹੁਤ ਸੇਵਾ ਕਰਦੇ, ਪਾਪਾ ਵੀ ਬਹੁਤ ਸੇਵਾ ਕਰਦੇ।
ਸੇਵਾ ਨੂੰ ਫਲ ਵੀ ਲੱਗਦਾ ਜੀ।
ਹਾਂਜੀ ਹਾਂਜੀ, ਸੇਵਾ ਕਰੋ ਤੇ ਸਭ ਕੁਝ ਪਰਮਾਤਮਾ ਦਿੰਦਾ। ਹਾਂ।
ਅੱਜ ਸੰਗਤ ਨੂੰ ਵੇਖਣ ਦੇ ਸੀ, ਵੇਖੋ ਜੇ ਸੰਗਤ ਵਿੱਚ ਜਾਂਦੇ ਆ, ਮਹਾਰਾਜ ਕਹਿੰਦੇ ਨਾ ਵਿੱਚ ਸੰਗਤ ਹਰ ਪ੍ਰਭ ਵਸੇ ਜੀਓ।
ਆ।
ਸੰਗਤ 'ਚ ਜਾਂਦੇ ਤੇ ਵੇਖੋ ਸੰਗਤ ਕਿੱਦਾਂ ਚਾਅ ਕਰਦੀ ਪਈ ਆ ਕਿ ਤਰਨਪ੍ਰੀਤ ਵਾਪਸ ਆ ਗਈ ਆ।
ਆ। ਹਾਂਜੀ ਹਾਂਜੀ।
ਗੁਰਦੁਆਰੇ ਸਾਹਿਬ ਨਮਸਕਾਰ ਕਰਦੇ ਪਏ ਸੀਗੇ ਤੇ ਸੰਗਤ ਚਾਅ ਕਰਦੀ ਸੀ, ਸਾਰੇ ਮਿਲਣ ਆਏ ਇਹਨਾਂ ਨੂੰ ਪਿਆ।
ਹਾਂ, ਸਾਰੀ ਜਿੱਦਣ ਇਹ ਇੱਦਾਂ ਬਿਮਾਰ ਹੁੰਦੀ ਆ, ਸਾਰੇ ਜੀ ਜੀ ਨੇ ਅਰਦਾਸਾਂ ਕੀਤੀਆਂ, ਪਰਮਾਤਮਾ ਇਹਨੂੰ ਤੰਦਰੁਸਤੀ ਦੇ।
ਸੋ ਗੁਰੂ ਪਿਆਰਿਓ, ਤਰਨਪ੍ਰੀਤ ਦੇ ਘਰ ਪਹੁੰਚੇ ਆ। ਇੱਥੇ ਤਰਨਤਾਰਨ ਸਿਟੀ ਦੇ ਵਿੱਚ ਹੀ ਘਰ ਆ ਤਰਨਪ੍ਰੀਤ ਦਾ। ਬੜੀ ਗੁਰੂ ਸਾਹਿਬ ਦੀ ਕਿਰਪਾ ਇਸ ਪਰਿਵਾਰ ਦੇ ਉੱਤੇ। ਸਪੈਸ਼ਲ ਤੌਰ 'ਤੇ ਮਹਾਰਾਜ ਜੀ ਦਾ ਕਮਰਾ ਵੀ ਬਣਾਇਆ ਤਰਨਪ੍ਰੀਤ ਨੇ, ਬਾਬਾ ਜੀ ਦਾ ਕਮਰਾ ਵਾ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਿਰਾਜਮਾਨ ਨੇ ਇਸ ਘਰ ਵਿੱਚ। ਤੇ ਜਿਸ ਘਰ ਵਿੱਚ ਗੁਰੂ ਦਾ ਓਟ ਆਸਰਾ ਹੋਵੇ, ਗੁਰੂ ਦਾ ਹੱਥ ਹੋਵੇ, ਉਹ ਕਦੀ ਦੁੱਖ ਨਹੀਂ ਆਉਂਦੇ। ਜੇ ਆ ਵੀ ਜਾਣ ਤੇ ਗੁਰੂ ਸਾਹਿਬ ਕਹਿੰਦੇ ਹੁੰਦੇ ਆ ਵੀ ਜਿਹੜੀ ਸੂਲੀ ਹੁੰਦੀ ਨਾ, ਸੂਲ ਦੇ ਰੂਪ 'ਚ ਕੱਟ ਦਿੰਦਾ। ਸੋ ਇੱਥੇ ਦੁੱਖ ਆਇਆ ਵੀ ਤੇ ਮਹਾਰਾਜ ਨੇ ਕਿਰਪਾ ਕੀਤੀ ਆ, ਜਿਹੜੀ ਸੂਲੀ ਸੀਗੀ ਉਹ ਸੂਲ ਦੇ ਰੂਪ 'ਚ ਕੱਟ ਦਿੱਤੀ ਆ। ਇੱਥੇ ਬਜ਼ੁਰਗ ਵੀ ਸਾਰੇ ਸਾਡੇ ਬੈਠੇ ਨੇ।
ਸਾਡੇ ਦਾਦੀ ਜੀ ਇੱਕ ਭਾਂਡੇ ਵਿੱਚ ਪਾਣੀ ਰੱਖਦੇ ਹੁੰਦੇ ਸੀਗੇ। ਅਸੀਂ ਕਹਿਣਾ ਕਿ ਬੀਬੀ ਜੀ, ਇਹ ਕੀ ਕਰਦੇ ਪਏ, ਪਾਣੀ ਕਿਉਂ ਰੱਖਦੇ ਪਏ ਇੱਦਾਂ? ਕਹਿੰਦੇ ਵੀ ਜਾਨਵਰ ਪੀਣਗੇ ਤੇ ਬੇਟਾ ਉਹ ਜਾਨਵਰ ਜਿਹੜੇ ਅਸੀਸਾਂ ਦਿੰਦੇ ਨੇ। ਤੇ ਅਸੀਂ ਕਹਿਣਾ ਵੀ ਪਾਣੀ ਤੇ ਵਾਧੂ ਆ ਧਰਤੀ ਦੇ ਉੱਤੇ ਚਾਰ ਚੁਫੇਰੇ। ਨਿੱਕੇ ਸੀਗੇ, ਅੱਜ ਤੋਂ 35 ਸਾਲ ਪਹਿਲਾਂ ਦੀ ਗੱਲ ਆ। ਤੇ 35 ਸਾਲ ਪਹਿਲਾਂ ਜਲ ਥਲ ਸੀਗਾ ਧਰਤੀ ਦੇ ਉੱਤੇ, ਕਾਫੀ ਪਾਣੀ ਜਿਹੜਾ ਨਜ਼ਰ ਆਉਂਦਾ ਸੀ ਸਾਰੇ ਪਾਸੇ, ਟੋਏ ਟੋਬੇ ਭਰੇ ਰਹਿੰਦੇ ਸੀਗੇ। ਤੇ ਦਾਦੀ ਜੀ ਕਹਿੰਦੇ ਹੁੰਦੇ ਸੀਗੇ, ਆਪਣਾ ਕੰਮ ਆਪਾਂ ਆਪਣਾ ਕਰਮ ਕਰਨਾ, ਚਾਹੇ ਧਰਤੀ ਦੇ ਉੱਤੇ ਸਾਰਾ ਕੁਝ ਮੌਜੂਦ ਆ, ਪਰ ਗੁਰਸਿੱਖ ਦਾ ਕੰਮ ਆ ਆਪਣਾ ਕਰਮ ਕਰਨਾ, ਤੇ ਉਹ ਕਰਮ ਦਾ ਫਲ ਸਤਿਗੁਰੂ ਪਿਆਰ ਦਿੰਦਾ। ਤੇ ਇਹ ਬੱਚੀ ਨੇ ਵੀ ਬੜਾ ਪਿਆਰ ਖੱਟਿਆ। ਇਹ ਸਾਰੇ ਇੱਥੇ ਸੰਗਤ ਇਕੱਠੀ ਹੋਈ ਹੈ ਇਸ ਟਾਈਮ, ਤੇ ਬੱਚੀ ਗੁਰੂ ਸਾਹਿਬ ਨਾਲ ਜੁੜੀ ਹੋਈ ਸੀਗੀ। ਪਾਪਾ ਇਹਦੇ ਵੀ ਅੰਮ੍ਰਿਤ ਵੇਲੇ ਮਹਾਰਾਜ ਸਾਹਿਬ ਜੀ ਦੇ ਦਰਸ਼ਨ ਕਰਦੇ ਨੇ, ਅੰਮ੍ਰਿਤ ਵੇਲੇ ਪ੍ਰਕਾਸ਼ ਵੇਲੇ ਦੀ ਸੇਵਾ ਨਾਲ ਕਰਾਉਂਦੇ ਨੇ। ਸੋ ਬਾਬਾ ਜੀ ਦੇ ਨਾਲ ਹੀ ਇਹ ਸੰਗਤ ਹੀ ਆ। ਤੇ ਆਪਾਂ ਕਈ ਵਾਰੀ ਸੁਣਦੇ ਹੁੰਦੇ, ਜੈਸੀ ਸੰਗਤ ਵੈਸੀ ਰੰਗਤ। ਸੰਗਤ ਦੇ ਨਾਲ ਬਾਬਾ ਜੀ ਰੰਗ ਚੜ੍ਹਦਾ, ਤੇ ਆਹ ਬੱਚੀ ਤੇ ਵੀ ਰੰਗ ਚੜ੍ਹਿਆ, ਮਾਸਾ ਨਹੀਂ ਡੋਲੀ। ਹਰ ਇੱਕ ਵਾਰੀ ਜਦੋਂ ਵੀ ਇਸ ਨੂੰ ਮਿਲਦੇ ਰਹੇ, ਚੜ੍ਹਦੀ ਕਲਾ ਵਿੱਚ ਗੁਰੂ ਸਾਹਿਬ ਦੀ ਕਿਰਪਾ। ਤੇ ਇਹ ਸਾਰਾ ਜੋ ਕੁਝ ਵੀ ਨਜ਼ਰ ਆਉਂਦਾ ਨਾ, ਇਹ ਸਾਰਾ ਕੁਝ ਗੁਰੂ ਸਾਹਿਬ ਦਾ ਪ੍ਰਤਾਪ ਹੈ, ਗੁਰਬਾਣੀ ਦਾ ਪ੍ਰਤਾਪ ਆ। ਤੇ ਕਈ ਵਾਰੀ ਦੇਖਦੇ ਹੁੰਦੇ ਆ ਵੀ ਸੰਗਤ ਇਕੱਠੀ ਹੋ ਕੇ ਤੇ ਪ੍ਰਭਾਤ ਫੇਰੀਆਂ ਤੇ ਵੀ ਜਾਂ ਨਗਰ ਕੀਰਤਨਾਂ ਵਿੱਚ ਵੀ ਸ਼ਬਦ ਪੜ੍ਹਦੇ ਹੁੰਦੇ ਆ, ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੀ ਵੇਲੇ ਕੰਮ ਆਊਗਾ।
ਅੱਜ ਮਹਾਰਾਜ ਸਾਹਿਬ ਨੇ ਬੜੀ ਕਿਰਪਾ ਕੀਤੀ ਜੀ। ਆਪ ਜਿਹੜਾ ਬਚਨ ਕਰ ਰਹੇ ਹੋ ਕਿ ਨਾਮ ਸਹਾਈ ਆ ਜਿਹੜਾ ਉਹ ਹੋਇਆ ਏ। ਅਕਾਲ ਪੁਰਖ ਵਾਹਿਗੁਰੂ ਦਾ ਭਜਨ ਸਿਮਰਨ ਕਰਦੇ ਹੀ, ਸ਼ਹੀਦਾਂ ਸਿੰਘਾਂ ਦੇ ਦਰ ਤੇ ਹਾਜ਼ਰੀਆਂ ਭਰਦੇ, ਸੇਵਾ ਕਰਨੀ ਅੰਮ੍ਰਿਤ ਵੇਲਾ। ਬੱਚੇ ਵੀ ਉੱਦਾਂ ਹੀ ਸਾਰੇ ਬੱਚੇ ਵੀ, ਇਹ ਜਿਹੜੀ ਤਰਨਪ੍ਰੀਤ ਕੌਰ ਆ, ਮਹਾਰਾਜ ਸਾਹਿਬ ਜੀ ਦੀ ਕਿਰਪਾ ਦੇ ਨਾਲ ਬਾਣੀ ਬਾਣੇ ਦੇ ਨਾਲ ਜੁੜੀ ਹੋਈ ਆ। ਕੇਸਾਧਾਰੀ ਦਸਤਾਰ ਸੋਹਣੀ ਸਜਾਉਂਦੀ ਸੀਸ ਤੇ, ਫਿਰ ਪੌਲ ਖੰਡੇ ਬਾਟੇ ਦੀ ਪੌਲ ਪ੍ਰਾਪਤ ਕੀਤੀ ਹੋਈ ਹੈ। ਨਿਤਨੇਮੀ ਹੈ, ਤਿੰਨਾਂ ਟਾਈਮਾਂ ਦੀ, ਅੰਮ੍ਰਿਤ ਵੇਲੇ ਦੀ, ਸੰਧਿਆ ਵੇਲੇ ਦੀ, ਰੈਣ ਵੇਲੇ ਦੀ। ਫਿਰ ਸਹਿਜ ਪਾਠ ਸਾਹਿਬ ਜੀ ਦਾ ਜਾਪ ਜਿਵੇਂ ਨਿਰੰਤਰ ਪੜ੍ਹਨਾ, ਬਾਣੀ ਪੜ੍ਹਨੀ, ਇਹ ਬੱਚੀ ਦੇ ਗੁਣ ਆ ਜਿਹੜੇ ਗੁਰੂ ਦੀ ਕਿਰਪਾ ਸਦਕਾ ਇਹ ਬੱਚੀ ਨੂੰ ਮਿਲੇ ਹੋਏ ਆ। ਤੇ ਕਰਮਾਂ ਕਰਕੇ ਕੋਈ ਵੀ ਆਏ ਤਾਂ ਸੁੱਖ ਦੁੱਖ ਦੋਨੋਂ ਕੱਪੜੇ ਪਹਿਰੇ ਜਾਏ ਮਨੁੱਖ, ਇਹ ਤਾਂ ਕੋਈ ਗੱਲ ਨਹੀਂ। ਗੁਰੂ ਕੇ ਹੁਕਮ 'ਚ ਆ ਤੇ ਪਰਿਵਾਰ ਨੂੰ ਉਸ ਅਕਾਲ ਪੁਰਖ ਨਾਲ ਕੋਈ ਲਾਂਭਾ ਨਹੀਂ ਆ, ਕਿਉਂਕਿ ਗੁਰੂ ਦੇ ਹੁਕਮ ਨੂੰ ਮੰਨਦੇ ਨੇ, ਗੁਰੂ ਦੇ ਸਕੇ ਨੇ। ਮਹਾਰਾਜ ਕਹਿੰਦੇ ਆ ਨਾ, ਸੋ ਸਿੱਖ ਸਖਾ ਬੰਧਪ ਹੈ ਭਾਈ ਜੋ ਗੁਰ ਕੇ ਭਾਣੇ ਵਿੱਚ ਆਵੇ। ਤੇ ਗੁਰੂ ਦੇ ਭਾਣੇ ਨੂੰ ਸਿਰ ਮੱਥੇ ਕਬੂਲ ਕੀਤਾ ਏ। ਸ਼ੁਕਰ ਏ ਪਰਮੇਸ਼ਰ ਦਾ ਕਿ ਫਿਰ ਵੀ ਅਕਾਲ ਪੁਰਖ ਨੇ ਇਹ ਬੱਚੇ ਨੂੰ ਨਵਾਂ ਜੀਵਨ ਦਾਨ ਬਖਸ਼ਿਆ ਏ।
ਗੁਰੂ ਕਿਰਪਾ ਕਰੇਗਾ, ਆਸ ਏ। ਇਹ ਨਗਰੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਆ ਤੇ ਬਾਣੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਨਾਮ ਦੀ ਅਗਵਾਈ ਕਰਦੀ ਹੈ ਕਿ ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਕਿਉਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਨਾਮ ਲੈਣ ਦੇ ਨਾਲ ਦੁੱਖ ਕਲੇਸ਼ ਖਤਮ ਹੋ ਜਾਂਦੇ ਨੇ? ਕਿਉਂਕਿ ਬਾਣੀ ਫਿਰ ਕਹਿੰਦੀ ਏ, ਧਰਨ ਗਗਨ ਨਵ ਖੰਡ ਮਹਿ ਜੋਤ ਸਵਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹਰ। ਪ੍ਰਤੱਖ ਪਰਮੇਸ਼ਰ ਗੁਰੂ ਅਰਜਨ ਦੇਵ ਮਹਾਰਾਜ ਜੀ, ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਹੀ ਸਰੂਪ, ਦਸਾਂ ਪਾਤਸ਼ਾਹੀਆਂ ਦੀ ਜੋਤ, ਜਾਗਤ ਜੋਤ, ਹਾਜ਼ਰ ਨਾਜ਼ਰ ਸ਼ਬਦ, ਖੰਡਾਂ ਬ੍ਰਹਮੰਡਾਂ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸ੍ਰਿਸ਼ਟੀ ਤੇ ਹਾਜ਼ਰ ਨੇ, ਸਰੀਰ ਕਰਕੇ ਵੀ ਸ਼ਬਦ ਕਰਕੇ ਵੀ। ਤਾਂ ਇਹ ਸਾਰੇ ਜਗਤ ਦਾ ਭਲਾ ਹੋ ਰਿਹਾ ਏ, ਬੱਚੀ ਦਾ ਭਲਾ ਹੋਇਆ ਏ। ਬੜੀ ਵੱਡੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਏ। ਉਦਣ ਬਾਬਾ ਜੀਵਨ ਸਿੰਘ ਜੀ ਦੇ ਸਥਾਨਾਂ ਤੋਂ ਸੱਚਖੰਡ ਰੋਡ ਤੋਂ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ 'ਚ ਨਗਰ ਕੀਰਤਨ ਜਾਣਾ ਸੀ ਟਾਹਲਾ ਸਾਹਿਬ, ਤੇ ਇਹ ਬੱਚੀ ਨੇ ਸਾਰੀਆਂ ਸੇਵਾਵਾਂ ਮਹਾਰਾਜ ਜੀ ਦੀ, ਜਿਵੇਂ ਪਾਲਕੀ ਸਾਹਿਬ ਸਜਾਉਣੀ ਸੀ, ਉਹਦੇ ਫੁੱਲਾਂ ਦੇ ਜਿਹੜੇ ਹਾਰ ਬਣਾਏ ਜਾ ਰਹੇ ਸੀ ਪਾਲਕੀ ਸਾਹਿਬ ਵਾਸਤੇ, ਗੁਰੂ ਘਰ ਦੇ ਨਿਸ਼ਾਨਾਂ ਦੀ ਡੇਲੀ ਇਸ਼ਨਾਨ ਦੀ ਸੇਵਾ ਕਰਾਉਣੀ, ਮਹਾਰਾਜ ਜੀ ਦੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਨਤਮਸਤਕ ਹੋਣਾ। ਅੱਜ ਇਹ ਬੱਚੀ ਜਿਵੇਂ ਵੀ ਪਰਿਵਾਰ ਵਿੱਚ ਅੱਜ ਜਿਹੜੇ ਇਹ ਉਹ ਧੰਨ ਗੁਰੂ ਨਾਨਕ ਸਾਹਿਬ ਸ਼ਹੀਦਾਂ ਸਿੰਘਾਂ ਦੀ ਬਖਸ਼ਿਸ਼ ਸਦਕਾ ਹੀ।
ਤੇ ਆਪ ਜੀ ਦੀ ਸੇਵਾ ਜਿਹੜੀ ਆ ਇਹ ਗੁਰਸਿੱਖ ਪਰਿਵਾਰ ਤੱਕ, ਜੋ ਆਪ ਜੀ ਸਾਨੂੰ ਕਿਣਕਾ ਕਿਣਕਾ ਭੇਜਦੇ ਹੋ, ਉਹ ਅਸੀਂ ਇਹਨਾਂ ਪਰਿਵਾਰਾਂ ਦੀ ਸੇਵਾ ਕਰਦੇ ਹਾਂ। ਤੇ ਆਪ ਵਡਭਾਗੇ ਹੋ ਤੇ ਨਾਲ ਤੁਹਾਡੇ ਚਰਨਾਂ ਪਿੱਛੇ ਸਾਨੂੰ ਵੀ ਇਹਨਾਂ ਗੁਰਸਿੱਖਾਂ ਦੀਆਂ ਸੇਵਾ ਕਰਨ ਦਾ ਮੌਕਾ ਮਿਲ ਜਾਂਦਾ। ਜਿੰਨੇ ਵੀ ਕਿਣਕਾ ਕਿਣਕਾ ਭੇਜਿਆ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਸਭ ਤੋਂ ਵੱਧ ਗੁਰੂ ਸਾਹਿਬ ਦਾ ਧੰਨਵਾਦ ਕਰਦੇ ਕਿ ਸਾਨੂੰ ਇਹ ਵੱਡੇ ਪਰਿਵਾਰ ਦਾ ਹਿੱਸਾ ਬਣਾਇਆ। ਆਪ ਸੰਗਤ ਜਿਹੜੇ ਨਿਤਨੇਮ ਕਰਦੇ ਹੋ, ਕਿਰਤ ਕਰਕੇ ਨਾਮ ਜਪ ਕੇ ਵੰਡ ਕੇ ਛਕਦੇ ਹੋ, ਉਸ ਪਰਿਵਾਰ ਦਾ ਹਿੱਸਾ ਸਾਨੂੰ ਬਣਾਇਆ। ਤੇ ਜਿਹੜੀ ਟੀਮ ਆ ਅਸੀਂ ਉਹਦਾ ਵੀ ਧੰਨਵਾਦ ਕਰਦੇ, ਭਾਈ ਅਜੀਤ ਸਿੰਘ ਜੀ ਜਿਹੜਾ ਇਹ ਸਾਰਾ ਦੇਖਦੇ ਨੇ। ਬੜੀ ਮਿਹਨਤ ਲੱਗਦੀ ਆ, ਇੱਕ ਰੁਪਈਆ ਰੁਪਈਆ ਇਕੱਠਾ ਕਰਨਾ ਹੋਵੇ ਬੜਾ ਔਖਾ ਹੁੰਦਾ।
ਤਾਂ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜੋ Sangat Aid ਫਾਊਂਡੇਸ਼ਨ ਵਾਲੇ ਵੀ ਬਹੁਤ ਬਹੁਤ ਧੰਨਵਾਦ ਮੈਂ ਉਹਨਾਂ ਦਾ ਕਰਦੇ ਆ ਜੀ। ਜਿੱਦਾਂ ਮੇਰੀ ਅੱਜ ਕਰਮਾਂ ਭਾਗਾਂ ਵਾਲਾ ਦਿਨ, ਮੇਰੀ ਧੀ ਰਾਣੀ ਅੱਜ ਘਰ ਆਈ ਹੈ ਜੀ।
ਕਈ ਸੰਗਤਾਂ ਆਪ ਜੀ ਨੂੰ ਜਿਹੜਾ ਡਾਇਰੈਕਟ ਜੋ ਸੇਵਾ ਆਪ ਜੀ ਨੂੰ ਆਉਂਦੀ ਰਹੀ ਆ, ਅੱਜ ਵੀ ਦੋ ਵੀਰ ਆਏ ਸੀਗੇ।
ਅੱਜ ਵੀ ਦੋ ਵੀਰ ਆਏ ਸੀ ਮੈਨੂੰ ਜਿਹੜੇ।
ਮਹਾਰਾਜ ਵੇਖੋ ਕਿਸ ਤਰ੍ਹਾਂ ਕਿੱਦਾਂ ਸੰਗਤ ਰੂਪ ਹੋ ਕੇ ਨਾਲ ਖੜੇ ਨੇ।
ਦੇਖੋ ਜੀ, ਮਹਾਰਾਜ ਕੋਈ ਬਿੱਦ ਬਣਾਉਣ ਵਾਲਾ ਜੀ ਇਹ। ਸੱਚੇ ਪਾਤਸ਼ਾਹ ਕੋਈ ਨਾ ਕੋਈ ਮਸੀਹਾ, ਕੁਛ ਕੋਈ ਫਰਿਸ਼ਤਾ ਭੇਜਦਾ ਹੀ ਰਿਹਾ ਜੀ। ਬਾਕੀ ਅਕਾਲ ਪੁਰਖ ਮਹਾਰਾਜ ਜੀ ਆਉਂਦੇ, ਜਿੱਦਾਂ ਵੀ ਇੱਦਾਂ ਚੱਲਿਆ ਜੀ। ਆਪ ਜੀ
ਤੇ ਸਿਲਾਈ ਦਾ ਕੰਮ ਫਿਰ ਤੁਸੀਂ ਘਰੇ ਹੀ ਕਰਦੇ ਸੀਗੇ ਨਾ?
ਸਿਲਾਈ ਦਾ ਕੰਮ ਅਗਰ ਮੈਂ ਘਰੇ ਕਰਦਾ, ਦੁਕਾਨ ਤੋਂ ਲੈ ਆਈਦਾ ਸੀ ਅਤੇ ਘਰੇ ਕਰਦਾ ਸੀ ਜਿੰਨਾਂ ਦਾ। ਜਦੋਂ ਦਾ ਹੁਣ ਗੁੜੀਆ ਹੋਈ ਹੈ ਤਾਂ ਮੁੜ ਕੇ ਕੰਮ ਉਦੋਂ ਕੰਮ ਬੰਦ ਆ।
ਇਹ ਬਣਦੀ ਹੈ।
ਸੋ ਗੁਰੂ ਪਿਆਰਿਓ, ਬੜਾ ਵੱਡਾ ਸਹਿਯੋਗ ਜਿਹੜਾ ਆਪ ਸਭ ਨੇ ਦਿੱਤਾ ਤੇ ਇਹਦਾ ਖਰਚਾ ਮੈਂ ਸਾਂਝਾ ਕਰ ਦੇਵਾਂ ਜਿਹੜਾ ਸਾਰਾ ਹੁਣ ਤੱਕ ਇਹਨਾਂ ਤੇ ਲੱਗਾ ਹੋਇਆ 3,19,000 ਤੇ ਕੁਝ ਰੁਪਈਏ ਉੱਪਰ ਜਿਹੜੇ ਬਣੇ ਆ, ਜਿਹੜਾ ਅੱਜ ਦਾ ਬਿੱਲ ਆਪਾਂ ਨੂੰ ਮਿਲਿਆ, ਜਿਹਦੇ ਵਿੱਚ Sangat aid medical care foundation ਦੀ ਝੋਲੀ ਵਿੱਚ ਜਿਹੜੀ ਸੇਵਾ ਪਈ ਆ ਉਹ 1 ਲੱਖ ਕੋਈ 25,000 ਦੇ ਕਰੀਬ ਸਾਰੇ ਨੇ ਰਲ ਕੇ ਤਾਰਨਾ। ਬਾਕੀ ਜਿਹੜਾ ਇੱਥੇ ਬਿੱਲ ਸੀਗਾ ਉਹ ਨਾਲ ਦੀ ਨਾਲ ਭਾਜੀ ਨੂੰ ਜਿਸ ਤਰ੍ਹਾਂ ਸੇਵਾ ਆਉਂਦੀ ਰਹੀ ਆ ਇਹ ਉੱਥੇ ਜਮ੍ਹਾਂ ਕਰਾਉਂਦੇ ਰਹੇ ਆ, ਨਾਲ ਮੈਡੀਸਨ ਆਉਂਦੀ ਰਹੀ ਆ, ਬਾਕੀ ਦੇ ਖਰਚੇ ਜਿਹੜੇ ਉਹ ਜਿੱਦਾਂ ਸੰਗਤ ਦਿੰਦੀ ਸੀਗੀ ਭਾਜੀ ਉੱਦਾਂ ਜਮ੍ਹਾਂ ਕਰਾਉਂਦੇ ਰਹੇ ਆ। ਜੋ ਰਹਿ ਗਿਆ ਬਿੱਲ ਉਹ 1,25,000 ਦੇ ਕਰੀਬ ਬਿੱਲ ਹੈਗਾ ਤੇ ਉਹ ਆਪਾਂ ਸਾਰੇ ਹੰਬਲਾ ਮਾਰੀਏ ਤੇ ਇਹ ਬਿੱਲ ਜਿਹੜਾ ਦੇ ਦਈਏ। ਸਮੇਂ ਸਿਰ ਬਿੱਲ ਤਰ ਜਾਊਗਾ ਕਿਉਂਕਿ ਬੱਚੀ ਨੂੰ ਦੁਬਾਰਾ ਲੋੜ ਪੈਣੀ ਹੈ ਜੀ। ਇਹ ਇਹਦੇ ਜਿਹੜੇ ਸਿਰ ਦੇ ਇੱਕ ਸਾਈਡ ਤੋਂ ਆਪਰੇਟ ਹੋਇਆ, ਜਿਹੜੀ ਹੱਡੀ ਹੁੰਦੀ ਆ ਉਹ ਫਿਰ ਦੁਬਾਰਾ ਉੱਥੇ ਜੋੜਨੀ ਆ, ਉਹਦੇ ਵਾਸਤੇ ਇੱਕ ਆਪਰੇਟ ਹੋਰ ਹੋਣਾ, ਉਹਦਾ ਖਰਚਾ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਇਹ ਬਿੱਲ ਤਾਰ ਦਈਏ ਤਾਂ ਕਿ ਦੁਬਾਰਾ ਆਪਾਂ ਨੂੰ ਜਦੋਂ ਉੱਥੇ ਜ਼ਰੂਰਤ ਪਏਗੀ ਬਾਕੀ ਦਾ ਵੀ ਜਿਹੜਾ ਰਹਿੰਦਾ ਟਰੀਟਮੈਂਟ ਆ ਉਹ ਹੋ ਜਾਊਗਾ। ਸੋ ਸਾਰੀਆਂ ਸੰਗਤਾਂ ਨੂੰ ਸਾਡੇ ਵੱਲੋਂ ਇਹੋ ਬੇਨਤੀ ਆ ਕਿ ਵੱਧ ਤੋਂ ਵੱਧ ਆਪਣਾ ਸਹਿਯੋਗ ਕਰੋ, ਜਿੰਨਾ ਵੀ ਕਿਸੇ ਕੋਲ ਹੋ ਸਕਦਾ ਉਹ ਜ਼ਰੂਰ ਸਹਿਯੋਗ ਕਰਿਓ ਇਸ ਬੱਚੀ ਵਾਸਤੇ, ਤਰਨਪ੍ਰੀਤ ਕੌਰ ਵਾਸਤੇ। ਸੋ ਇੱਥੇ ਇਜਾਜ਼ਤ ਲਵਾਂਗੇ ਆਪ ਜੀ ਦੇ ਕੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।